ਸਟਾਰਟਿੰਗ ਤਾਂ ਜਿੱਦਣ ਬੰਦਾ ਜੰਮਦਾ ਉਦਣ ਹੀ ਹੋ ਜਾਂਦੀ ਹੈ।
ਜੀ ਜੀ
ਅੱਗੇ ਤੁਹਾਡਾ ਸੰਘਰਸ਼ ਹੈ ਕਿੰਨੀ ਦੇਰ ਚੱਲਦਾ ਹੈ।
ਜੀ
ਜ਼ਿੰਦਗੀ 'ਚ ਦੋ ਚੀਜ਼ਾਂ ਜਿਹੜੀਆਂ ਇਨਸਾਨ ਕੋਲੇ ਹੁੰਦੀਆਂ,
ਜੀ ਜੀ
ਇੱਕ ਤਾਂ ਹੱਥ ਦੀਆਂ ਰੇਖਾਵਾਂ, ਇੱਕ ਮੱਥੇ ਦੀਆਂ।
ਜੀ।
ਇੱਕ ਅਸੀਂ ਆਮ ਲੋਕ ਸਿਆਣਿਆਂ ਕੋਲੋਂ ਕਹਿੰਦੇ ਹਾਂ ਤਕਦੀਰ।
ਸ਼ਹਿਰ ਦੇ ਵਿੱਚ ਨਾਮ ਆ, ਤਾਂ ਸਟਾਰਟਿੰਗ ਜਿਹੜਾ ਪ੍ਰੋਪਰਟੀ ਡੀਲਰ ਦਾ ਜਿਹੜਾ ਕੰਮ ਸੀ, ਪਹਿਲਾ ਆਫਿਸ ਤੁਹਾਡਾ ਕਿੱਥੇ ਸੀ?
ਆਪਣੇ ਮਾਮਾ ਜੀ ਦੀ ਗਾਈਡੈਂਸ ਲੈ ਕੇ, ਹੋਰ ਦੋਸਤਾਂ ਦੀ ਗਾਈਡੈਂਸ ਲੈ ਕੇ ਇਸ ਕੰਮ ਨੂੰ ਸਟਾਰਟ ਕੀਤਾ। ਦੋਸਤ ਵੀ ਤੁਹਾਡੇ ਇਮਾਨਦਾਰ ਹੋਣ ਤੇ ਰਿਸ਼ਤੇਦਾਰ ਤੁਹਾਡਾ ਸਾਥ ਦੇਣ ਤਾਂ ਤੁਸੀਂ ਕਾਮਯਾਬ ਹੋ ਜਾਂਦੇ। ਫੋਰਨ 'ਚ ਡਾਇਰੈਕਟਲੀ ਤਾਂ ਕੋਈ ਨਹੀਂ ਜੀ, ਇਨਡਾਇਰੈਕਟਲੀ ਮੇਰੇ ਚਾਰ ਜਗ੍ਹਾ ਤੇ ਟਾਈ ਅਪ ਹੈਗਾ, ਜਿੱਥੇ ਜਾ ਕੇ ਸਾਡਾ ਕੋਈ ਕਸਟਮਰ ਆਉਂਦਾ ਤੇ ਅਸੀਂ ਉਸ ਦਫ਼ਤਰ 'ਚ ਭੇਜ ਦਿੰਦੇ ਹਾਂ।
ਜੀ ਜੀ ਜੀ।
ਉੱਥੇ ਜਾ ਕੇ ਉਹ ਆਪਣਾ ਸਾਡਾ ਨਾਂ ਹੋਣ ਕਰਕੇ ਉਹ ਸੈਟਿਸਫਾਈਡ ਹੋ ਕੇ ਚਲੇ ਜਾਂਦਾ ਤੇ ਉੱਥੇ ਜੇ ਉਹਨੂੰ ਕੋਈ ਚੀਜ਼ ਚਾਹੀਦੀ ਤਾਂ ਲੈ ਸਕਦਾ। ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਗਲਤ ਕੰਮ ਨਹੀਂ ਕਰਦੇ, ਅਸੀਂ ਕੋਈ ਅਵਾਰਡ ਮੁੱਲ ਨਹੀਂ ਖਰੀਦਦੇ, ਨਾ ਸਾਡੇ ਕੋਲ ਹੈਗਾ। ਇਹ ਅਵਾਰਡ ਜਿਹੜਾ ਇਹ ਸਾਨੂੰ ਪੰਜਾਬ ਗੌਰਮੈਂਟ ਵੱਲੋਂ ਦਿੱਤਾ ਗਿਆ, ਸਪੈਸ਼ਲ ਬੁਲਾ ਕੇ ਦਸ਼ਮੇਸ਼ ਪ੍ਰਾਪਰਟੀ ਨੂੰ ਇੱਕ ਅਵਾਰਡ ਮਿਲਿਆ, ਜਿਹੜਾ ਕਿ ਸ਼ੇਰ ਦੇ ਚਿੰਨ੍ਹ ਦਾ ਅਵਾਰਡ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚੇ ਹਾਂ ਅੱਜ ਦਸ਼ਮੇਸ਼ ਪ੍ਰੋਪਰਟੀ ਡੀਲਰ ਦੇ ਆਫਿਸ, ਜਿੱਥੇ ਕਿ ਅਕਸਰ ਉਹਨਾਂ ਵੱਲੋਂ ਕਾਫੀ ਸੰਘਰਸ਼ ਵੀ ਕੀਤਾ ਗਿਆ। ਤਾਂ ਅੱਜ ਸਾਡੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਇੱਥੇ ਦੇ ਓਨਰ ਨੇ। ਤਾਂ ਆਖਰ ਕਿੰਨਾ ਟਾਈਮ ਲੱਗਾ, ਤਾਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਨੇ ਤੇ ਕਿੰਨੀਆਂ ਬ੍ਰਾਂਚਾਂ ਹੈਗੀਆਂ, ਤਾਂ ਪੂਰਾ ਜਾਇਜ਼ਾ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਜੀ ਆਪਣਾ?
ਆਈ ਮਨਜਿੰਦਰ ਸਿੰਘ ਬੱਬੂ, ਰੀਅਲ ਏਸਟੇਟ 'ਚ ਬੱਬੂ ਕਰਕੇ ਜਾਣਿਆ ਜਾਂਦਾ।
ਜੀ ਜੀ। ਮੇਰਾ ਸਵਾਲ ਹੈ, ਕੀ ਕਹਿਣਾ ਚਾਹੋਗੇ ਕਿ ਆਪਣੀ ਸਟਾਰਟਿੰਗ ਕਿੱਥੋਂ ਹੋਈ ਤਾਂ ਐਂਡਿੰਗ ਕਿੱਥੇ ਜਾ ਕੇ ਖਤਮ ਹੋਈ?
ਸਟਾਰਟਿੰਗ ਤਾਂ ਜਿੱਦਣ ਬੰਦਾ ਜੰਮਦਾ ਉਦਣ ਹੀ ਹੋ ਜਾਂਦੀ ਹੈ।
ਜੀ ਜੀ
ਅੱਗੇ ਤੁਹਾਡਾ ਸੰਘਰਸ਼ ਹੈ ਕਿੰਨੀ ਦੇਰ ਚੱਲਦਾ ਹੈ।
ਜੀ
ਤੇ ਜ਼ਿੰਦਗੀ 'ਚ ਦੋ ਚੀਜ਼ਾਂ ਜਿਹੜੀਆਂ ਇਨਸਾਨ ਕੋਲੇ ਹੁੰਦੀਆਂ,
ਜੀ ਜੀ
ਇੱਕ ਤਾਂ ਹੱਥ ਦੀਆਂ ਰੇਖਾਵਾਂ, ਇੱਕ ਮੱਥੇ ਦੀਆਂ।
ਜੀ
ਇੱਕ ਅਸੀਂ ਆਮ ਲੋਕ ਸਿਆਣਿਆਂ ਕੋਲੋਂ ਕਹਿੰਦੇ ਹਾਂ ਤਕਦੀਰ, ਠੀਕ ਹੈ ਜੀ, ਉਹਨੂੰ ਪਰਮਾਤਮਾ ਪੜ੍ਹ ਸਕਦਾ, ਹੱਥਾਂ ਦੇ ਅਤੇ ਮੱਥੇ ਦੇ ਰੇਖਾਵਾਂ ਅਸੀਂ ਦੁਨਿਆਵੀ ਲੋਕ ਪੜ੍ਹ ਸਕਦੇ ਹਾਂ।
ਜੀ।
ਸੰਘਰਸ਼ ਜਿਹੜੀ ਗੱਲ ਹੈ ਜੀ, ਸਿਕਸਥ ਕਲਾਸ 'ਚ ਜਦੋਂ ਹੋਏ ਤਾਂ ਫਾਦਰ ਸਾਹਿਬ ਨਾਲ ਕੰਮ 'ਤੇ ਜਾਣਾ ਪਿਆ। ਹੌਲੀ ਹੌਲੀ ਜਿਹੜੀ ਰੇਖਾ ਹੈ ਉਹ ਜਦੋਂ ਹੇਠਲੇ ਪੱਧਰ 'ਤੇ ਹੁੰਦੀ ਹੈ ਤਾਂ ਇਨਸਾਨ ਆਪਣੀ ਜ਼ਿੰਦਗੀ ਨੂੰ ਟਾਰਗੇਟ ਲੈ ਕੇ ਚੱਲਦਾ ਹੈ। ਬਹੁਤ ਘੱਟ ਇਨਸਾਨ ਹੁੰਦੇ ਹੈ ਜਿਹੜੇ ਆਪਣੇ ਮਿਸ਼ਨ 'ਚ ਕਾਮਯਾਬ ਹੋਣ ਲਈ ਆਪਣਾ ਪੈਸ਼ਨ ਯੂਜ਼ ਕਰਦੇ ਆ।
ਜਿਹੜੇ ਤੁਹਾਡੇ ਫਾਦਰ ਸਾਹਿਬ ਸੀ, ਕਿਹੜਾ ਕੰਮ ਕਰਦੇ ਸੀ?
ਸਾਡੀ ਸਾਰਿਆਂ ਨਾਲੋਂ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਸਾਈਕਲ ਪਾਰਟਸ ਦਾ ਕੰਮ ਜਗਰਾਉਂ 'ਚ ਅਸੀਂ ਸ਼ੁਰੂ ਕੀਤਾ ਸੀ।
ਜੀ।
ਮੇਰੇ ਫਾਦਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਨੇ ਉੱਨੀ ਸੌ ਬਵੰਜਾ ਦੇ ਵਿੱਚ ਹਰਕੁਲਿਸ ਸਾਈਕਲ ਹੁੰਦਾ ਸੀ, ਜਿਹਨੂੰ ਘੋੜਾ ਸਾਈਕਲ ਕਿਹਾ ਜਾਂਦਾ ਸੀ। ਸਾਰਿਆਂ ਨਾਲੋਂ ਪਹਿਲੀ ਜਿਹੜੀ ਉੱਥੇ ਏਜੰਸੀ ਜਗਰਾਉਂ 'ਚ ਸਾਡੇ ਕੋਲ ਇਹੀ ਆਈ ਸੀ। ਉਸ ਤੋਂ ਬਾਅਦ ਫਿਰ ਉਹ ਫੈਮਿਲੀਜ਼ ਵੱਡੀ ਸੀਗੀ, ਜਿਵੇਂ ਵੀ ਹੋਇਆ ਚਲੋ ਹੋ ਗਿਆ। ਫਿਰ ਜਿਹੜਾ ਪੱਧਰ ਹੈ ਉਹ ਉਹੋ ਜਿਹਾ ਹੋ ਗਿਆ ਕਿ ਕਿਸੇ ਟਾਈਮ ਮਿਹਨਤ ਨਾਲ ਹੀ ਹਰ ਚੀਜ਼ ਹੁੰਦੀ ਹੈ ਜੀ। ਹੌਲੀ ਹੌਲੀ ਟੈਂਨਥ ਪਾਸ ਕੀਤੀ, ਪ੍ਰੈਪ ਕੀਤੀ, ਉਸ ਤੋਂ ਬਾਅਦ ਲੁਧਿਆਣਾ ਮੂਵ ਕਰ ਗਏ। ਇੱਥੇ ਆ ਕੇ ਵੀ ਪੇਰੈਂਟਲ ਜਿਹੜਾ ਕੰਮ ਸੀਗਾ ਸਾਈਕਲ ਪਾਰਟਸ ਦਾ, ਰਿਪੇਅਰ ਸ਼ਾਪ ਦਾ, ਉਹ ਕੀਤਾ। ਹੌਲੀ ਹੌਲੀ ਸਮੇਂ ਨੇ ਆਪਣੀ ਕਰਵਟ ਲਈ, ਜਿਵੇਂ ਉਸ ਪਰਮਾਤਮਾ ਦਾ ਹੁਕਮ ਸੀ, ਜੋ ਵੀ ਉਹਨੇ ਕਰਾਉਣਾ ਚਾਹਿਆ ਉਹ ਕਰਾਇਆ। ਲੇਕਿਨ ਇੱਕ ਚੀਜ਼ ਜਿਹੜੀ ਨਹੀਂ ਛੱਡੀ, ਗੁਰੂ ਦਾ ਲੜ ਤੇ ਮਾਂ ਬਾਪ ਦਾ ਸਾਥ।
ਸਰ, ਮੇਰਾ ਸਵਾਲ ਆ ਕਿ ਅੱਜ ਤੁਸੀਂ ਪ੍ਰੋਪਰਟੀ ਡੀਲਰ ਬਣ ਗਏ ਹੋ ਤਾਂ ਤੁਹਾਡਾ ਸ਼ਹਿਰ ਦੇ ਵਿੱਚ ਨਾਮ ਆ, ਤਾਂ ਸਟਾਰਟਿੰਗ ਜਿਹੜਾ ਪ੍ਰੋਪਰਟੀ ਡੀਲਰ ਦਾ ਜਿਹੜਾ ਕੰਮ ਸੀ, ਪਹਿਲਾ ਆਫਿਸ ਤੁਹਾਡਾ ਕਿੱਥੇ ਸੀ?
ਉੱਨੀ ਸੌ ਅਠਾਸੀ ਦੇ ਵਿੱਚ ਅੱਠ ਮਈ ਉੱਨੀ ਸੌ ਅਠਾਸੀ ਨੂੰ ਇਹ ਕੰਮ ਸਟਾਰਟ ਕੀਤਾ ਸੀ। ਆਪਣੇ ਮਾਮਾ ਜੀ ਦੀ ਗਾਈਡੈਂਸ ਲੈ ਕੇ, ਹੋਰ ਦੋਸਤਾਂ ਦੀ ਗਾਈਡੈਂਸ ਲੈ ਕੇ ਇਸ ਕੰਮ ਨੂੰ ਸਟਾਰਟ ਕੀਤਾ। ਦੋਸਤ ਵੀ ਤੁਹਾਡੇ ਇਮਾਨਦਾਰ ਹੋਣ ਤੇ ਰਿਸ਼ਤੇਦਾਰ ਤੁਹਾਡਾ ਸਾਥ ਦੇਣ ਤਾਂ ਤੁਸੀਂ ਕਾਮਯਾਬ ਹੋ ਜਾਂਦੇ ਹੋ।
ਪਰ ਅੱਜ ਕੱਲ੍ਹ ਕਿਤੇ ਭਰਾ ਤੇ ਭਰਾ ਨਹੀਂ ਸਕਾ ਹੁੰਦਾ, ਤਾਂ ਤੁਸੀਂ ਦੋਸਤ ਦੀ ਗੱਲ ਤਾਂ ਬਹੁਤ ਦੂਰ ਦੀ ਰਹਿ ਗਈ। ਕਿਵੇਂ ਦੇਖਦੇ ਇਹ ਗੱਲਾਂ ਨੂੰ?
ਦੇਖੋ, ਹਰ ਬੰਦੇ ਦੀ ਆਪਣੀ ਸੋਚ ਹੈ। ਭਰਾ ਤੋਂ ਵੱਡਾ ਦੋਸਤ ਕੋਈ ਨਹੀਂ ਹੈ ਜੇ ਤੁਸੀਂ ਸਮਝੋ ਤਾਂ। ਜਿਹੜੇ ਮਾਂ ਨਾਲ, ਜਿਹੜੀ ਮਾਂ ਨੇ ਜੰਮਿਆ ਤੁਹਾਡੇ ਨਾਲ ਦਾ, ਸਾਰੀ ਦੁਨੀਆ ਭੱਜ ਜਾਂਦੀ ਹੈ, ਤੁਹਾਡਾ ਭਰਾ ਤੁਹਾਡਾ ਸਾਥ ਦੇਣ ਲਈ ਚੌਵੀ ਘੰਟੇ ਖੜਾ ਰਹਿੰਦਾ ਹੈ। ਇਹ ਆਪਣੀ ਆਪਣੀ ਸੋਚ ਹੈ। ਫੈਮਲੀਆਂ 'ਚ ਕਿਵੇਂ ਹੋ ਜਾਂਦਾ, ਕਿਵੇਂ ਨਹੀਂ ਹੁੰਦਾ, ਸਾਨੂੰ ਨਹੀਂ ਪਤਾ, ਪਰ ਅੱਜ ਤੱਕ ਟਿਲ ਡੇਟ ਤੱਕ ਅਸੀਂ ਦੋਨੋਂ ਭਰਾ ਇੱਕੋ ਕੰਮ 'ਚ ਹਾਂ।
ਜੀ।
ਮੇਰੇ ਬੱਚੇ ਵੀ ਇਸੇ ਕੰਮ 'ਚ ਹੈ। ਮੇਰੀਆਂ ਦੋ ਬੇਟੀਆਂ ਹੈ, ਦੋਨੋਂ ਬੇਟੀਆਂ ਜਿਹੜੀਆਂ ਉਹ ਇੱਕ ਐਮ ਸੀ ਏ ਕਰ ਰਹੀ ਹੈ, ਸਾਈਬਰ ਸਿਕਿਉਰਿਟੀ ਦਾ ਉਹ ਇਸ ਟਾਈਮ ਜਿਹੜੀ ਹੈ ਉਹ ਟ੍ਰੇਨਿੰਗ ਲੈ ਰਹੀ ਹੈ। ਛੋਟੀ ਬੇਟੀ ਮੇਰੀ ਜਿਹੜੀ ਹੈ ਉਹ ਸੀ ਐਸ ਕਰ ਰਹੀ ਹੈ। ਲੇਕਿਨ ਇੱਕੋ ਹੀ ਸੋਚ ਸੀਗੀ ਕਿ ਬੱਚਿਆਂ ਨੂੰ ਪੜ੍ਹਾਉਣਾ। ਦੋਨੋਂ ਬੇਟੇ, ਇੱਕ ਐਡਵੋਕੇਟ ਹੈ, ਉਹ ਲੰਡਨ ਤੋਂ ਲਾਅ ਕਰਕੇ ਆਇਆ ਜੀ, ਦੂਜਾ ਬਿਜ਼ਨਸ ਮੈਨੇਜਮੈਂਟ ਜਿਹੜੀ ਹੈ ਉਹ ਕੈਨੇਡਾ ਤੋਂ ਕਰਕੇ ਆਇਆ।
ਤੇ ਤੁਸੀਂ ਕਦੀ ਸੋਚਿਆ ਸੀ ਕਿ ਮੇਰੇ ਬੱਚੇ ਵੀ ਇੰਨੇ ਮੁਕਾਮ ਤੱਕ ਪਹੁੰਚ ਜਾਣਗੇ ਜਾਂ ਮੈਂ ਉਹਨਾਂ ਨੂੰ ਅੱਗੇ ਤੱਕ ਪਹੁੰਚਾ ਮਿਹਨਤ ਨਾਲ ਪਹੁੰਚਾ ਸਕੂੰਗਾ, ਜਾਂ ਮੈਂ ਜਿਹੜਾ ਪ੍ਰੋਪਰਟੀ ਦਾ ਕੰਮ ਆ ਕਿ ਮੇਰਾ ਇੰਨਾ ਮਤਲਬ ਪਲੱਸ ਹੋ ਜਾਊਗਾ ਕਿ ਲੋਕ ਮੈਨੂੰ ਮੇਰੇ ਨਾਂ ਤੋਂ ਹੀ ਮਤਲਬ ਜਾਣਨ ਲੱਗ ਪਓਗੇ?
ਦੇਖੋ, ਮੈਂ ਤਾਂ ਹੰਕਾਰ ਦੀ ਨਿਸ਼ਾਨੀ ਹੈ, ਕਰਨਾ ਤਾਂ ਉਸ ਪਰਮਾਤਮਾ ਨੇ ਹੈ।
ਜੀ।
ਆਪਾਂ ਉਹਦਾ ਲੜ ਨਹੀਂ ਛੱਡਿਆ।
ਜੇ ਦਸਵੰਧ ਬੱਚਿਆਂ 'ਚ ਵੰਡਿਆ, ਐਜੂਕੇਸ਼ਨ ਬੱਚਿਆਂ ਨੂੰ ਦਿੱਤੀ, ਆਪਣੇ ਬੱਚਿਆਂ ਨਹੀਂ, ਮੈਂ ਹੋਰ ਵੀ ਸੋਲਾਂ ਬੱਚਿਆਂ ਦੀ ਫੀਸ ਦਿੰਦਾ ਸਾਇਲੈਂਟ, ਜਿਹੜੇ ਬੱਚੇ ਪੜ੍ਹਨ ਵਾਲੇ ਹੁੰਦੇ ਆ। ਹਰ ਇੱਕ ਨੂੰ ਨਹੀਂ, ਮੈਂ ਕਦੀ ਆਪਣੇ ਹੱਥ ਨਾਲ ਉਹਨਾਂ ਨੂੰ ਪੈਸੇ ਨਹੀਂ ਦਿੰਦਾ। ਮੈਂ ਜਿਹੜੀ ਪੇਮੈਂਟ ਹੈ ਉਹਨਾਂ ਦੇ ਮਦਰ ਫਾਦਰ ਨੂੰ ਦੇਈਦੀ ਹੈ, ਤਾਂ ਜੋ ਬੱਚੇ ਦੇ ਮਨ 'ਚ ਆਪਣੇ ਫਾਦਰ ਪ੍ਰਤੀ ਜਾਂ ਮਦਰ ਪ੍ਰਤੀ, ਪੇਰੈਂਟਸ ਪ੍ਰਤੀ ਕਦੀ ਘ੍ਰਿਣਾ ਨਾ ਰਹੇ।
ਜੀ।
ਉਹ ਮੇਰੀ ਇੱਕ ਸੋਸ਼ਲ ਸੀ, ਕਿਉਂਕਿ ਮੈਨੂੰ ਜਦੋਂ ਪੜ੍ਹਾਈ ਕੀਤੀ ਤਾਂ ਬਹੁਤ ਔਖੀ ਕੀਤੀ। ਉਹਦੇ ਲਈ ਫੀਸ ਆਣੀ ਨਾ ਆਣੀ, ਕਿਸੇ ਦੀ ਫੀਸ ਕਿਸੇ ਨੇ ਜੋ ਵੀ ਹੋਇਆ ਏ ਬੀ ਸੀ, ਕੋਈ ਇਹੋ ਜਿਹੀ ਚੀਜ਼ ਤੁਹਾਡੇ ਮਨ ਤੇ ਘਰ ਕਰ ਜਾਂਦੀ ਬਚਪਨ ਦੇ ਵਿੱਚ, ਜਿਹੜਾ ਤੁਹਾਡੀ ਅਖੀਰ ਤੱਕ ਨਾਲ ਰਹਿੰਦੀ ਹੈ। ਮੇਰੇ ਕੋਈ ਔਕਾਤ ਨਹੀਂ ਸੀ ਕਿ ਮੈਂ ਇਸ ਤੱਕ ਪਹੁੰਚ ਇਸ ਮੁਕਾਮ ਤੱਕ ਪਹੁੰਚ ਸਕਦਾ। ਉਸ ਪਰਮਾਤਮਾ ਨੇ ਆਪੇ ਕਿਰਪਾ ਕੀਤੀ, ਦਿਨ ਨੂੰ ਰਾਤ ਤੇ ਰਾਤ ਨੂੰ ਦਿਨ ਕਰਤਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਨਹੀਂ ਛੱਡਣੀਆਂ ਚਾਹੀਦੀਆਂ, ਇੱਕ ਪੇਰੈਂਟਸ ਦਾ ਸਾਥ ਜਿੱਥੋਂ ਤੁਹਾਨੂੰ ਦੁਆ ਮਿਲਦੀ ਹੈ, ਇੱਕ ਪਰਮਾਤਮਾ ਦਾ ਘਰ ਜਿੱਥੋਂ ਤੁਹਾਡੀ ਤਕਦੀਰ ਲਿਖੀ ਜਾਂਦੀ ਹੈ।
ਸਰ, ਲੁਧਿਆਣੇ ਸ਼ਹਿਰ ਦੇ ਵਿੱਚ ਆਪਣੇ ਪ੍ਰੋਪਰਟੀ ਡੀਲਰ ਦੇ ਕਿੰਨੇ ਸ਼ੋਰੂਮ ਹੈ?
ਦੇਖੋ, ਸ਼ੋਰੂਮ ਤਾਂ ਛੇ ਹੈਗੇ ਆ ਜੀ, ਹਰ ਰੋਡ ਤੇ ਇੱਕ ਬ੍ਰਾਂਚ ਬਣਾਈ ਹੋਈ ਹੈ। ਉਸ ਬ੍ਰਾਂਚ ਦੇ ਵਿੱਚ ਜਿਹੜੇ ਬੱਚੇ ਮੇਰੇ ਕੋਲੇ ਕੰਮ ਕਰਦੇ ਆ ਜੀ, ਉਹਨਾਂ ਨੂੰ ਫਿਰ ਜੌਬ ਤੇ ਨਹੀਂ, ਉਹ ਆਪਣਾ ਹੀ ਆਫਿਸ ਬਣਾ ਕੇ ਉਹਨਾਂ ਨੂੰ ਦੇ ਦਈਦਾ, ਤਾਂ ਜੋ ਉਹ ਆਪਣੇ ਆਪ ਨੂੰ ਓਨਰ ਹੀ ਮਹਿਸੂਸ ਕਰਨ, ਉਹਨਾਂ ਨਾਲ ਕੋਈ ਇੱਦਾਂ ਦੀ ਗੱਲ ਨਾ ਹੋਵੇ ਕਿ ਮੈਂ ਜੌਬ ਕਰਦਾ।
ਜੀ, ਅੱਜ ਕੱਲ੍ਹ ਤਾਂ ਮਾਲਕ ਜਿਹੜੇ ਕੰਮ ਕਰਵਾਉਂਦੇ ਨੇ, ਤਾਂ ਜਦੋਂ ਤੱਕ ਬੰਦਾ ਕੰਮ ਕਰਦਾ ਤਾਂ ਉਦੋਂ ਤੱਕ ਉਹਨਾਂ ਦੀ ਬੁੱਕਤ ਆ, ਪਰ ਜਿਹੜੇ ਤੁਹਾਡੇ ਕੋਲ ਕੰਮ ਕਰਦੇ ਆ, ਇੱਕ ਤਾਂ ਤੁਸੀਂ ਬਹੁਤ ਵਧੀਆ ਗੱਲ ਕੀਤੀ, ਇੱਕ ਤਾਂ ਇਨਸਾਨ ਬਹੁਤ ਵਧੀਆ ਹੋ ਕਿ ਜਿਹਨੂੰ ਮੈਂ ਕੰਮ ਤੇ ਰੱਖਦਾ ਤਾਂ ਮੈਂ ਉਹਨੂੰ ਮਤਲਬ ਕੰਮ ਆਪਣੇ ਹੀ ਸਮਝ ਲੈਣਾ ਕਿ ਚਲੋ ਕਿ ਤੁਹਾਡਾ ਹੀ ਕੰਮ ਆ, ਤੁਸੀਂ ਕਰੋ। ਇੰਨਾ ਯਕੀਨ ਤੁਸੀਂ ਕਰਦੇ ਹੋ।
ਯਕੀਨ ਪਰਮਾਤਮਾ ਤੇ ਕਰੀਦਾ, ਇਨਸਾਨ ਤਾਂ ਆਪਣੇ ਮਨ ਦਾ ਹੈ। ਉਸ ਪਰਮਾਤਮਾ ਦੀ ਓਟ ਆਸਰਾ ਲੈ ਕੇ ਉਹਦੇ ਅੱਗੇ ਅਰਦਾਸ ਕਰੀਦੀ ਹੈ ਤੇ ਬੱਚੇ ਨੂੰ ਆਫਿਸ ਬਣਾ ਦਈਦਾ। ਵਿਸ਼ਵਾਸ ਤਾਂ ਆਪਣੇ ਬੱਚਿਆਂ ਤੇ ਨਹੀਂ ਹੈ ਜੀ, ਕਿਸੇ ਤੇ ਕੀ ਕਰਨਾ। ਬਟ ਜਿੰਨੇ ਵੀ ਮੇਰੇ ਆਫਿਸ ਬਣੇ ਹੋਏ, ਮੇਰੇ ਨਹੀਂ, ਜਿੰਨੇ ਵੀ ਆਫਿਸ ਇਸ ਕੰਪਨੀ ਦਸ਼ਮੇਸ਼ ਗਰੁੱਪ ਆਫ ਪ੍ਰਾਪਰਟੀਜ਼ ਨੇ ਬਣਾਏ ਹੈ, ਇਹਦੇ ਵਿੱਚ ਹਰ ਆਫਿਸ ਦੇ ਵਿੱਚ ਇੱਕ ਇੱਕ ਹੈੱਡ ਜਿਹੜਾ ਉਸ ਆਫਿਸ ਦਾ ਹੈਗਾ, ਜਿਹੜਾ ਐਜ਼ ਏ ਓਨਰ ਹੀ ਹੈ। ਮੇਰੀ ਉਸ ਦਫ਼ਤਰ ਦੇ ਵਿੱਚ ਕੋਈ ਕਿ ਫਿਰੋਜ਼ਪੁਰ ਰੋਡ ਤੇ ਆਉਂਦਾ, ਤੁਹਾਨੂੰ ਫਿਰੋਜ਼ਪੁਰ ਰੋਡ ਤੇ ਆਪਣੀ ਬ੍ਰਾਂਚ ਬਣਾਉਣੀ ਪਈ।
ਸਰ, ਲੁ- ਲੁਧਿਆਣੇ ਤੋਂ ਇਲਾਵਾ ਕਿਤੇ ਹੋਰ ਅ, ਵੀ ਕਿਤੇ ਤੁਹਾਡੇ ਜਿਹੜੇ ਸ਼ੋਰੂਮ ਹੈਗੇ ਨੇ ਪ੍ਰੋਪਰਟੀ ਡੀਲਰ ਦੇ?
ਦੇਖੋ, ਮੈਂ ਚ- ਮੋਹਾਲੀ ਦਾ ਕੰਮ ਕਰਦਾ ਰਿਹਾ ਕਾਫੀ ਦੇਰ, ਕਰੋਨਾ 'ਚ ਬੰਦ ਕਰਤਾ ਸੀ।
ਜੀ ਜੀ।
ਹੁਣ ਫਿਰ ਮੋਹਾਲੀ ਇੱਕ ਬ੍ਰਾਂਚ ਆਫਿਸ ਓਪਨ ਕੀਤੀ ਹੈ।
ਜੀ। ਜੀ। ਜੀ।
ਮੋਹਾਲੀ ਦੇ ਵਿੱਚ ਅਸੀਂ ਫਲੈਟ ਜਾਂ ਪਲਾਟ, ਵਿਲਾਸ, ਕਮਰਸ਼ੀਅਲ, ਐਸਸੀਓ ਅਸੀਂ ਮੋਹਾਲੀ ਦੇ ਵਿੱਚ ਸੇਲ ਕਰਦੇ।
ਸਰ, ਫੋਰਨ ਵਗੈਰਾ ਵੀ ਹੈਗੇ ਤੁਹਾਡੇ?
ਫੋਰਨ 'ਚ ਡਾਇਰੈਕਟਲੀ ਤਾਂ ਕੋਈ ਨਹੀਂ ਜੀ, ਇਨਡਾਇਰੈਕਟਲੀ ਮੇਰੇ ਚਾਰ ਜਗ੍ਹਾ ਤੇ ਟਾਈ ਅਪ ਹੈਗਾ, ਜਿੱਥੇ ਜਾ ਕੇ ਸਾਡਾ ਕੋਈ ਕਸਟਮਰ ਆਉਂਦਾ ਤੇ ਅਸੀਂ ਉਸ ਦਫ਼ਤਰ 'ਚ ਭੇਜ ਦਿੰਦੇ ਹਾਂ।
ਜੀ। ਜੀ। ਜੀ।
ਉੱਥੇ ਜਾ ਕੇ ਉਹ ਆਪਣਾ ਸਾਡਾ ਨਾਂ ਹੋਣ ਕਰਕੇ ਉਹ ਸੈਟੀਸਫਾਈਡ ਹੋ ਕੇ ਚਲੇ ਜਾਂਦਾ, ਤੇ ਉੱਥੇ ਜੇ ਉਹਨੂੰ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਲੈ ਸਕਦਾ।
ਜੀ।
ਸਰ, ਮੇਰਾ ਲਾਸਟ ਸਵਾਲ ਆ ਕਿ ਮਤਲਬ ਲੁਧਿਆਣੇ ਸ਼ਹਿਰ ਦੇ ਵਿੱਚ ਅਕਸਰ ਕਈ ਲੋਕ ਗਰੀਬ ਲੋਕ ਹੁੰਦੇ ਆ ਕਿ ਪੰਜਾਹ ਗਜ਼ ਤੋਂ ਵੀ ਵੱਧ ਨਹੀਂ ਪਲਾਟ ਲੈ ਸਕਦੇ ਜਾਂ ਮਕਾਨ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ ਜਿੱਦਾਂ ਤੁਹਾਡੇ ਕੋਲ ਕਿਸੇ ਨੇ ਮਕਾਨ ਲੈਣਾ ਹੋਵੇ ਸਾਡੀ ਵੀਡੀਓ ਦੇਖ ਕੇ ਰੈਫਰੈਂਸ, ਠੀਕ ਹੈ, ਤਾਂ ਤੁਸੀਂ ਪੰਜਾਹ ਗਜ਼ ਮਤਲਬ ਕਿਸੇ ਨੂੰ ਪਾਰਟੀ ਨੂੰ ਦੇ ਸਕਦੇ ਹੋ? ਪੰਜਾਹ ਗਜ਼ ਵੀ ਆਪਣੇ ਕੋਲ ਅਵੇਲੇਬਲ ਹੁੰਦਾ?
ਸਾਡੇ ਕੋਲੇ ਪੱਚੀ ਗਜ ਵੀ ਹੈ ਜੀ, ਸਾਡੇ ਕੋਲ ਪੰਜਾਹ ਗਜ ਵੀ ਹੈ।
ਜੀ। ਜੀ।
ਸਾਡੇ ਆਫਿਸ ਦੀ ਇੱਕ ਰੂਟੀਨ ਹੈ, ਸਾਡੇ ਕੋਲੇ ਕੋਈ ਲੱਖ ਰੁਪਏ ਵਾਲਾ ਕਸਟਮਰ ਆ ਜੇ, ਅਸੀਂ ਉਹਨੂੰ ਵੀ ਉਨੀ ਰਿਸਪੈਕਟ ਦਿੰਦੇ ਹਾਂ।
ਜੀ। ਜੀ। ਜੀ ਜੀ।
ਸਾਡੇ ਕੋਲ ਕੋਈ ਸੌ ਕਰੋੜ ਵਾਲਾ ਆ ਜੇ, ਅਸੀਂ ਉਹਨੂੰ ਵੀ ਉਨੀ ਰਿਸਪੈਕਟ ਦਿੰਦੇ ਹਾਂ।
ਜੀ।
ਇਨਸਾਨ ਦੇ ਵਿੱਚ ਫਰਕ ਨਹੀਂ, ਕੋਈ ਊਚ ਨੀਚ ਨਹੀਂ ਹੈ।
ਜੀ ਜੀ।
ਪਰਮਾਤਮਾ ਨੇ ਪੈਸੇ ਓਨੇ ਕੁ ਦਿੱਤੇ ਹੈ।
ਜੀ ਜੀ।
ਅਸੀਂ ਹਰ ਕਸਟਮਰ ਨੂੰ ਡੀਲ ਕਰਦੇ ਹਾਂ। ਸਾਨੂੰ ਰੂਟੀਨ 'ਚ ਕਿਸੇ ਦਾ ਫੋਨ ਆ ਜਾਂਦਾ ਕਿ ਮੈਂ ਦੋ ਹਜ਼ਾਰ ਵਾਲਾ ਕਮਰਾ ਕਿਰਾਏ 'ਤੇ ਲੈਣਾ, ਤੇ ਅਸੀਂ ਉਹਨੂੰ ਵੀ ਓਨੀ ਰਿਸਪੈਕਟ ਦਿੰਦੇ ਹਾਂ।
ਜੀ ਜੀ।
ਮੇਰੇ ਆਫਿਸ ਦੇ ਵਿੱਚੋਂ ਕਦੀ ਅੱਜ ਤੱਕ ਇੱਦਾਂ ਨਹੀਂ ਹੋਇਆ, ਜੇ ਸਾਨੂੰ ਕਿਸੇ ਦਾ ਫੋਨ ਆਵੇ ਕਿ ਦੋ ਹਜ਼ਾਰ ਰੁਪਏ ਦਾ ਰੂਮ ਲੈਣਾ, ਤਾਂ ਅਸੀਂ ਕਹੀਏ ਨਹੀਂ ਨਹੀਂ ਹੈ ਨਹੀਂ ਗਾ।
ਜੀ ਜੀ।
ਅਸੀਂ ਉਹਨੂੰ ਕਹਿੰਦੇ ਬਿਲਕੁਲ ਜੀ, ਮੇਰੇ ਆਫਿਸ ਦੇ ਲੜਕੇ ਜਾ ਕੇ ਉਹਨੂੰ ਦੋ ਹਜ਼ਾਰ ਵਾਲਾ ਕਮਰਾ ਲੈ ਕੇ ਦਿੰਦੇ ਰੈਂਟ 'ਤੇ। ਔਰ ਇਹ ਸਾਡੀ ਇੱਕ ਹੋਰ ਹੈਗੀ ਹੈ ਕਿ ਪੰਜ ਸੱਤ ਦਸ ਹਜ਼ਾਰ ਰੁਪਏ ਤੱਕ ਜਿਹੜਾ ਅਸੀਂ ਰੂਮ ਕਿਰਾਏ 'ਤੇ ਲੈ ਕੇ ਦਿੰਦੇ ਹਾਂ, ਉਹਦੀ ਅਸੀਂ ਕਮਿਸ਼ਨ ਨਹੀਂ ਲੈਂਦੇ, ਕਿਉਂਕਿ ਜਿਹੜਾ ਬੰਦਾ ਕਿਰਾਇਆ ਹੀ ਬਹੁਤ ਨੋਮੀਨਲ ਲੈ ਰਿਹਾ, ਉਹ ਸਾਨੂੰ ਕਮਿਸ਼ਨ ਕੀ ਦੇਗਾ?
ਜੀ।
ਉਹਦਾ ਤਾਂ ਘਰ ਦਾ ਗੁਜ਼ਾਰਾ ਨਹੀਂ ਹੋਏਗਾ ਕੱਲ੍ਹ ਨੂੰ ਸਾਨੂੰ ਕਮਿਸ਼ਨ ਦੇ ਕੇ।
ਜੀ ਜੀ। ਜੀ ਜੀ।
ਅਸੀਂ ਜਿਹੜੀ ਕਮਿਸ਼ਨ ਲੈਂਦੇ ਉਹ ਲੀਜ਼ 'ਤੇ ਜਿਹੜੇ ਪਲਾਟ ਤੋਂ ਲੈ ਕੇ, ਕਮਰਸ਼ੀਅਲ ਤੋਂ ਲੈ ਕੇ, ਲੀਜ਼ ਤੋਂ ਲੈ ਕੇ, ਤੁਹਾਨੂੰ ਕੋਈ ਰਿਕੁਆਇਰਮੈਂਟ ਹੈ, ਪੰਜ ਏਕੜ, ਦਸ ਏਕੜ, ਵੀਹ ਏਕੜ, ਪੰਜਾਹ ਏਕੜ, ਸੌ ਏਕੜ, ਤੁਹਾਨੂੰ ਕੋਠੀ ਚਾਹੀਦੀ ਹੈ, ਤੁਹਾਨੂੰ ਫਾਰਮ ਹਾਊਸ ਚਾਹੀਦਾ, ਤੁਹਾਨੂੰ ਰੀਅਲ ਐਸਟੇਟ ਨਾਲ ਲੱਗਦੀ ਕੋਈ ਵੀ ਚੀਜ਼ ਚਾਹੀਦੀ ਹੈ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਮੇਰਾ ਮੈਸੇਜ ਹੈ ਕਿ ਰੀਅਲ ਦਾ ਮਤਲਬ ਸ਼ੁੱਧ ਤੇ ਮਾਂ ਦਾ ਮਤਲਬ ਸ਼ੁੱਧ। ਰੀਅਲ ਐਸਟੇਟ ਜਿਹੜੀ ਹੈ ਉਹ ਇੱਕ ਸ਼ੁੱਧੀ ਦਾ ਵਪਾਰ ਹੈ, ਤੇ ਜਿਹੜੀ ਧਰਤੀ ਹੈ ਇਹਨੂੰ ਮਾਂ ਕਿਹਾ ਜਾਂਦਾ ਹੈ, ਤੇ ਮਾਂ ਜਿਹੜੀ ਹੈ ਉਹ ਹਮੇਸ਼ਾ ਬੱਚਿਆਂ ਨੂੰ ਹਮੇਸ਼ਾ ਪ੍ਰਫੁੱਲਤ ਹੀ ਰੱਖਦੀ ਹੈ। ਤੇ ਰੀਅਲ ਐਸਟੇਟ ਦੇ ਕੰਮ ਦੇ ਵਿੱਚ ਕਦੀ ਕਿਸੇ ਨੂੰ ਘਾਟਾ ਨਹੀਂ ਪੈਂਦਾ, ਅਗਰ ਉਹ ਇਮਾਨਦਾਰੀ ਨਾਲ ਇਮਾਨਦਾਰ ਡੀਲਰ ਕੋਲੇ ਤੇ ਆਪਣੀ ਇਮਾਨਦਾਰੀ ਨਾਲ ਕੰਮ ਕਰੇ, ਤਾਂ ਇਸ ਤੋਂ ਵਧੀਆ ਬਿਜ਼ਨਸ ਵਰਲਡ ਦੇ ਵਿੱਚ ਕੋਈ ਹੈ ਨਹੀਂ।
ਤਾਂ ਸਾਡੇ ਨਾਲ ਦਸ਼ਮੇਸ਼ ਪ੍ਰੋਪਰਟੀ ਡੀਲਰ ਦੇ ਮਾਲਕ ਬੱਬੂ ਭਾਜੀ ਮੌਜੂਦ ਸੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅੱਜ ਕੱਲ੍ਹ ਪ੍ਰੋਪਰਟੀ ਡੀਲਰ ਫੇਕ ਕਰਦੇ ਨੇ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤਾਂ ਜਿਹੜਾ ਵੀ ਇਹਨਾਂ ਨੇ ਕਨੈਕਟ ਕਰਨਾ ਚਾਹੀਦਾ ਤਾਂ ਉਹਨਾਂ ਨੇ ਆਪਣੇ ਨੰਬਰ ਮੈਂਸ਼ਨ ਕਰਤੇ ਆ, ਜ਼ਰੂਰ ਉਹਨਾਂ ਨਾਲ ਫੋਨ ਤੇ ਕਾਲ ਤੇ ਗੱਲ ਕਰ ਸਕਦਾ, ਤਾਂ ਜੋ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਆ ਕੇ ਮਿਲੋ, ਤਾਂ ਜਿਹੜੇ ਫਰੋਡ ਕਰਦੇ ਨੇ ਉਹਨਾਂ ਤੋਂ ਬਚੋ। ਕੈਮਰਾ ਪਰਸਨ ਦੇ ਨਾਲ ਮੈਂ ਰਜੇਸ਼ ਕੁਮਾਰ, ਨਵੀਂ ਅਪਡੇਟ ਦੇਖਣ ਲਈ ਜੁੜੇ ਰਹੋ। ਧੰਨਵਾਦ। ਸਰ, ਪਿੱਛੇ ਕਾਫੀ ਵੀਡੀਓ ਵੀ ਵਾਇਰਲ ਹੁੰਦੀਆਂ, ਕਈ ਡੀਲਰ ਮਤਲਬ ਐਨ ਓ ਸੀ ਦੇ ਚੱਕਰ 'ਚ ਪੱਚੀ ਪੱਚੀ ਹਜ਼ਾਰ ਰੁਪਇਆ ਲੈ ਲੈਂਦੇ ਆ, ਫਿਰ ਵੀ ਲੋਕਾਂ ਦੇ ਕੰਮ ਨਹੀਂ ਹੁੰਦੇ, ਤਾਂ ਇਸ ਚੀਜ਼ ਬਾਰੇ ਕਿਵੇਂ ਦੇਖਦੇ ਹੋ?
ਰਿਸ਼ਵਤ ਲੈਣਾ ਵੀ ਪਾਪ ਹੈ, ਰਿਸ਼ਵਤ ਦੇਣਾ ਵੀ ਪਾਪ ਹੈ। ਰਿਸ਼ਵਤ ਦਾ ਕੰਮ ਹੀ ਨਾ ਕਰੋ, ਕੰਮ ਕਰੋ। ਜੇ ਸਰਕਾਰ ਦੀ ਪਾਲਿਸੀ ਚਾਹੁੰਦੇ ਹੋ, ਰਿਸ਼ਵਤ ਤੁਹਾਨੂੰ ਦੇਣ ਦੀ ਜ਼ਰੂਰਤ ਹੀ ਨਹੀਂ। ਪਬਲਿਕ ਨੂੰ ਮੈਂ ਇਹ ਕਹੂੰਗਾ ਕਿ ਜਿਹੜਾ ਬੰਦਾ ਤੁਹਾਡੇ ਕੋਲ ਪੱਚੀ ਪੰਜਾਹ ਹਜ਼ਾਰ ਰੁਪਏ ਰਿਸ਼ਵਤ ਮੰਗਦਾ ਹੈ, ਇਹਦਾ ਮਤਲਬ ਪਲਾਟ ਠੀਕ ਨਹੀਂ ਹੈ, ਕੱਲ੍ਹ ਲਈ ਫਸਣਾ।
ਅਸੀਂ ਜਿਹੜੀ ਚੀਜ਼ ਵੇਚਾਂਗੇ, ਮੈਂ ਮੈਂ ਲੋਕਾਂ ਦੀ ਗੱਲ ਨਹੀਂ ਕਰ ਸਕਦਾ, ਮੈਂ ਤਾਂ ਆਪਣੀ ਕਰ ਸਕਦਾ ਜੀ। ਅਸੀਂ ਨਾ ਕਦੇ ਰਿਸ਼ਵਤ ਦਿੱਤੀ ਹੈ, ਨਾ ਕਿਸੇ ਤੋਂ ਰਿਸ਼ਵਤ ਦੇ ਪੈਸੇ ਮੰਗੇ ਹੈ ਜੀ। ਅਸੀਂ ਤੇ ਕਸਟਮਰ ਨੂੰ ਸਾਫ਼ ਚੀਜ਼ ਲੈ ਕੇ ਦੇਣੀ ਹੁੰਦੀ, ਉਹ ਲੈ ਕੇ ਦੇਈਦੀ ਹੈ। ਛੇ ਦਫ਼ਤਰਾਂ 'ਚ ਕਿਸੇ ਸਾਡੇ ਦਸ਼ਮੇਸ਼ ਪ੍ਰਾਪਰਟੀ ਦਾ ਨਾਮ ਹੈ, ਜਿੱਥੇ ਮਰਜ਼ੀ ਚਲੇ ਜਾਓ, ਕੋਈ ਬੰਦਾ ਤੁਹਾਨੂੰ ਗਲਤ ਗਾਈਡ ਨਹੀਂ ਕਰੂਗਾ, ਗਲਤ ਚੀਜ਼ ਨਹੀਂ ਵੇਚੂਗਾ। ਇੱਕੋ ਹੀ ਸਿੱਖਿਆ ਹੈ ਸਾਰੇ ਸਟਾਫ ਨੂੰ, ਪੰਦਰਾਂ ਵੀਹ ਬੰਦਿਆਂ ਦੇ ਜਿੰਨੇ ਵੀ ਅਸੀਂ ਆਪਸ ਦੇ ਵਿੱਚ ਐਸੋਸੀਏਟ ਆ, ਸਾਰਿਆਂ ਨੇ ਇੱਕੋ ਹੀ ਕਸਮ ਖਾਧੀ ਹੋਈ ਕਿ ਗਲਤ ਕੰਮ ਨਹੀਂ ਕਰਨਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਕੱਲ੍ਹ ਅਵਾਰਡ ਦਿੱਤੇ ਗਏ ਆ?
ਅਵਾਰਡ ਤੇ ਦੋ ਹਜ਼ਾਰ ਤਿੰਨ ਤੋਂ ਹੀ ਮਿਲ ਰਿਹਾ ਜੀ। ਦੋ ਹਜ਼ਾਰ ਤਿੰਨ, ਦੋ ਹਜ਼ਾਰ ਚਾਰ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਇੱਕੀ, ਬਾਈ।
ਜੀ ਜੀ ਜੀ
ਕੱਲ੍ਹ ਇੱਕ ਜਿਹੜਾ ਹੈਗਾ award wellness group, Rajpura road, Mohali ਤੋਂ ਮਿਲਿਆ, ਜਿਹਦੇ 'ਚ ਉਹਨਾਂ ਨੇ ਐਕਸੀਲੈਂਟ ਸੇਲ ਪ੍ਰਾਈਸ ਦਿੱਤਾ ਸਾਨੂੰ।
ਜੀ
ਮੈਂ ਪਹਿਲਾਂ ਵੀ ਕਿਹਾ ਸੀ, ਅਸੀਂ ਗਲਤ ਕੰਮ ਨਹੀਂ ਕਰਦੇ, ਅਸੀਂ ਕੋਈ ਅਵਾਰਡ ਮੁੱਲ ਨਹੀਂ ਖਰੀਦਦੇ, ਨਾ ਸਾਡੇ ਕੋਲ ਹੈਗਾ। ਇਹ ਅਵਾਰਡ ਜਿਹੜਾ ਇਹ ਸਾਨੂੰ ਪੰਜਾਬ ਗੌਰਮੈਂਟ ਵੱਲੋਂ ਦਿੱਤਾ ਗਿਆ। ਸਪੈਸ਼ਲ ਬੁਲਾ ਕੇ ਦਸ਼ਮੇਸ਼ ਪ੍ਰਾਪਰਟੀ ਨੂੰ ਇੱਕ ਅਵਾਰਡ ਮਿਲਿਆ, ਜਿਹੜਾ ਕਿ ਸ਼ੇਰ ਦੇ ਚਿੰਨ੍ਹ ਦਾ ਅਵਾਰਡ ਹੈ। ਔਰ ਤੁਹਾਨੂੰ ਬਹੁਤ ਘੱਟ ਇਹੋ ਜਿਹੇ ਅਵਾਰਡ ਨਜ਼ਰ ਆਉਣਗੇ ਜਿਨ੍ਹਾਂ ਦੇ ਉੱਤੇ ਸਰਕਾਰ, ਸੈਂਟਰ ਸਰਕਾਰ ਦਾ ਸਟੈਂਪ ਲੱਗੀ ਹੋਈ ਹੈ।
ਜੀ ਸਰ, ਕਿਵੇਂ ਦੇਖਦੇ ਹੋ?
ਠੀਕ ਹੈ ਨਾ?
ਅਕਸਰ ਤੁ- ਤੁਹਾਡਾ ਨਾਮ ਹੀ ਇੰਨਾ ਹੋ ਗਿਆ ਕਿ ਤੁਹਾਨੂੰ ਕਹਿ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤਾਂ ਲੋਕ ਤੁਹਾਨੂੰ ਆਪ ਆਵਾਜ਼ਾਂ ਮਾਰ ਕੇ ਬੁਲਾਉਂਦੇ ਨੇ।
ਦੇਖੋ, ਅਵਾਰਡ ਜਿਹੜੇ ਆ ਉਹ ਤੁਹਾਡੀ ਇੱਕ ਰਿਸਪੈਕਟ ਹੁੰਦੀ ਹੈ ਜੀ। ਮੈਂ ਕਿਸੇ ਕੰਪਨੀ 'ਚ ਕੰਮ ਕਰਦਾ ਅਤੇ ਉਹ ਕੰਪਨੀ ਮੇਰੀ ਇੱਕ ਰਿਸਪੈਕਟ ਕਰਦੀ, ਕਿਉਂਕਿ ਮੈਂ ਉਹਨਾਂ ਦਾ ਸਮਾਨ ਵੇਚਦਾ ਅਤੇ ਕਸਟਮਰ ਮੇਰੇ 'ਤੇ ਟਰਸਟ ਕਰਦਾ, ਮੈਂ ਤਾਂ ਹੀ ਵੇਚਦਾ। ਇਹ ਅਵਾਰਡ ਕਸਟਮਰ ਦੇ ਆ, ਸਾਡੇ ਨਹੀਂ ਹੁੰਦੇ। ਸਾਡਾ ਤਾਂ ਇੱਕ ਨਾਮ ਹੁੰਦਾ ਸਿਰਫ। ਕੱਲ੍ਹ ਜਿਹੜਾ ਅਵਾਰਡ ਮਿਲਿਆ ਸਾਨੂੰ, ਉਹਦੇ 'ਚ ਸਾਨੂੰ ਸ ਕੰਪਨੀ ਵੱਲੋਂ, ਜੋ ਕਿ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨਾਲ ਅਟੈਚਡ ਕੰਪਨੀ ਹੈ, ਅਤੇ ਉਹਨਾਂ ਨੇ ਕੱਲ੍ਹ ਸਾਨੂੰ ਇੱਕ ਹਯਾਤ ਰਜੈਂਸੀ ਦੇ ਵਿੱਚ ਚੰਡੀਗੜ੍ਹ ਰਾਤੀ ਇੱਕ ਸਨਮਾਨ ਦਿੱਤਾ, ਜੋ ਕਿ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਮੇਰੇ ਲਈ ਅਤੇ ਮੇਰੀ ਟੀਮ ਲਈ ਕਿ ਅਸੀਂ ਉਸ ਕੰਪਨੀ 'ਤੇ ਅਚੀਵ ਕੀਤਾ ਅਤੇ ਦੋ ਹਜ਼ਾਰ ਤੇਈ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ ਦੋ ਅਵਾਰਡ ਮਿਲ ਗਏ।
ਜੀ।
ਪਹਿਲਾ ਸੁਚੇਤ ਰਾਮਾ ਕੰਪਨੀ ਅਯੁੱਧਿਆ ਨੇ ਸਾਨੂੰ ਅਵਾਰਡ ਦਿੱਤਾ, ਹੁਣ ਜਿਹੜਾ ਕੱਲ੍ਹ ਹੈ ਉਹ ਵੈਲਨੈਸ ਨੇ ਸਾਨੂੰ ਮੋਹਾਲੀ ਤੋਂ ਅਵਾਰਡ ਦਿੱਤਾ। ਇਹ ਅਵਾਰਡ ਸਾਡੇ ਨਹੀਂ ਹੈ, ਇਹ ਅਵਾਰਡ ਸਾਡੀਆਂ ਜਿਹੜੀਆਂ ਮੇਰੇ ਮਗਰ ਮੇਰੇ ਕੰਮ ਕਰਨ ਵਾਲੇ ਮੇਰੇ ਮਿੱਤਰ, ਮੇਰੇ ਕਲਾਇੰਟ ਹੈ, ਇਹ ਅਵਾਰਡ ਉਹਨਾਂ ਦੇ ਹੈ। ਅਸੀਂ ਤਾਂ ਸਿਰਫ ਇੱਕ ਸਰਵਿਸ ਦਿੰਦੇ ਹਾਂ ਅਤੇ ਉਸ ਸਰਵਿਸ ਦਾ ਅਵਾਰਡ ਸਾਨੂੰ ਮਿਲ ਜਾਂਦਾ ਜੀ।
ਰੋਲ ਜੀ।
ਅ, ਸਰ, ਆਪਣਾ ਨੰਬਰ ਮੈਂਸ਼ਨ ਕਰ ਦਿਓ ਤਾਂ ਜੋ ਕਿ ਵੀਡੀਓ ਦੇਖ ਕੇ ਤੁਹਾਡੇ ਨਾਲ ਲੋਕ ਜਿਹੜੇ ਜੁੜ ਸਕਦੇ ਆ, ਸੰਪਰਕ ਕਰ ਸਕਦੇ ਆ।
ਸੰਪਰਕ ਕਰ
ਦਸ਼ਮੇਸ਼ ਪ੍ਰਾਪਰਟੀਜ਼ ਬੱਬੂ, ਅਠਾਨਵੇਂ ਇੱਕ ਸੌ ਚਾਲੀ ਚੌਂਹਠ ਚਾਰ ਸੌ ਛਪੰਜਾ, ਇਹ ਮੇਰਾ ਆਪਣਾ ਪਰਸਨਲ ਨੰਬਰ ਹੈ। ਸਾਊਥ ਸਿਟੀ ਕਿਸੇ ਨੇ ਆਉਣਾ ਹੋਵੇ ਤਾਂ double seven one zero triple six triple eight number ਹੈ, ਮਿਸਟਰ ਪਨੀਤ ਜੀ।
ਉਸ ਤੋਂ ਬਾਅਦ ਦੋਨੋਂ ਬੇਟਿਆਂ ਦਾ, ਵੱਡੇ ਬੇਟੇ ਦਾ ਨੰਬਰ ਹੈ ਜੀ ਨੌਂ ਛੇ ਪੰਜ ਤਿੰਨ ਜ਼ੀਰੋ ਜ਼ੀਰੋ ਇੱਕ ਤਿੰਨ ਜ਼ੀਰੋ ਜ਼ੀਰੋ। ਛੋਟੇ ਬੇਟੇ ਦਾ ਨੰਬਰ ਹੈ ਸਹਿਜਪਾਲ, ਅਠਾਨਵੇਂ ਸੱਤ ਸੌ ਪੈਂਹਠ ਚੌਂਹਠ ਚਾਰ ਸੌ ਛਪੰਜਾ। ਚੰਡੀਗੜ੍ਹ ਰੋਡ ਦਾ ਸਾਡਾ ਨੰਬਰ ਹੈ ਸੱਤ ਸੱਤ ਇੱਕ ਜ਼ੀਰੋ ਤਿੰਨ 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 ਅੱਠ ਅੱਠ। ਸੰਗੋਵਾਲ ਦਾ ਸਾਡਾ ਨੰਬਰ ਹੈ ਜੀ ਨੌਂ ਛੇ ਪੰਜ ਤਿੰਨ ਇੱਕ ਤਿੰਨ ਇੱਕ ਤਿੰਨ ਇੱਕ ਛੇ। ਉਸ ਤੋਂ ਬਾਅਦ ਸਾਡਾ ਫਿਰੋਜ਼ਪੁਰ ਰੋਡ ਦਾ ਨੰਬਰ ਹੈ ਜੀ ਸੱਤ ਸੱਤ ਇੱਕ ਜ਼ੀਰੋ ਚਾਰ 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 ਨੌਂ ਨੌਂ ਨੌਂ। ਇਹ ਸਾਡੇ ਜਿੰਨੇ ਸਾਡੇ ਆਫਿਸ ਹੈ, ਇਹ ਉਹਨਾਂ ਦੇ ਨੰਬਰ ਹੈ ਜੀ। ਕਿਸੇ ਵੀ ਆਫਿਸ ਦੇ ਵਿੱਚ ਕਾਲ ਕਰਕੇ ਆ ਜਾਓ ਜਾਂ ਮੈਨੂੰ ਪਰਸਨਲ ਨੰਬਰ ਤੇ ਕਾਲ ਕਰਕੇ ਆ ਜਾਓ। ਤੁਹਾਨੂੰ ਫਲੈਟ ਤੋਂ ਲੈ ਕੇ, ਪਲਾਟ ਤੋਂ ਲੈ ਕੇ, ਕਮਰਸ਼ੀਅਲ ਤੋਂ ਲੈ ਕੇ, ਲੀਜ਼ ਤੋਂ ਲੈ ਕੇ, ਤੁਹਾਨੂੰ ਕੋਈ ਰਿਕੁਆਇਰਮੈਂਟ ਹੈ, ਪੰਜ ਏਕੜ, ਦਸ ਏਕੜ, ਵੀਹ ਏਕੜ, ਪੰਜਾਹ ਏਕੜ, ਸੌ ਏਕੜ, ਤੁਹਾਨੂੰ ਕੋਠੀ ਚਾਹੀਦੀ ਹੈ, ਤੁਹਾਨੂੰ ਫਾਰਮ ਹਾਊਸ ਚਾਹੀਦਾ, ਤੁਹਾਨੂੰ ਰੀਅਲ ਐਸਟੇਟ ਨਾਲ ਲੱਗਦੀ ਕੋਈ ਵੀ ਚੀਜ਼ ਚਾਹੀਦੀ ਹੈ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਮੇਰਾ ਮੈਸੇਜ ਹੈ ਕਿ ਰੀਅਲ ਦਾ ਮਤਲਬ ਸ਼ੁੱਧ ਤੇ ਮਾਂ ਦਾ ਮਤਲਬ ਸ਼ੁੱਧ। ਰੀਅਲ ਐਸਟੇਟ ਜਿਹੜੀ ਹੈ, ਉਹ ਇੱਕ ਸ਼ੁੱਧੀ ਦਾ ਵਪਾਰ ਹੈ ਤੇ ਜਿਹੜੀ ਧਰਤੀ ਹੈ, ਇਹਨੂੰ ਮਾਂ ਕਿਹਾ ਜਾਂਦਾ ਹੈ ਤੇ ਮਾਂ ਜਿਹੜੀ ਹੈ, ਉਹ ਹਮੇਸ਼ਾ ਬੱਚਿਆਂ ਨੂੰ ਹਮੇਸ਼ਾ ਪ੍ਰਫੁੱਲਤ ਹੀ ਰੱਖਦੀ ਹੈ ਤੇ ਰੀਅਲ ਐਸਟੇਟ ਦੇ ਕੰਮ ਦੇ ਵਿੱਚ ਕਦੀ ਕਿਸੇ ਨੂੰ ਘਾਟਾ ਨਹੀਂ ਪੈਂਦਾ, ਅਗਰ ਉਹ ਇਮਾਨਦਾਰੀ ਨਾਲ ਇਮਾਨਦਾਰ ਡੀਲਰ ਕੋਲੇ ਤੇ ਆਪਣੀ ਇਮਾਨਦਾਰੀ ਨਾਲ ਕੰਮ ਕਰੇ, ਤਾਂ ਇਸ ਤੋਂ ਵਧੀਆ ਬਿਜ਼ਨਸ ਵਰਲਡ ਦੇ ਵਿੱਚ ਕੋਈ ਹੈ ਨਹੀਂ।
ਤਾਂ ਸਾਡੇ ਨਾਲ ਦਸ਼ਮੇਸ਼ ਪ੍ਰੋਪਰਟੀ ਡੀਲਰ ਦੇ ਮਾਲਕ ਬੱਬੂ ਭਾਜੀ ਮੌਜੂਦ ਸੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅੱਜ ਕੱਲ ਪ੍ਰੋਪਰਟੀ ਡੀਲਰ ਫੇਕ ਕਰਦੇ ਨੇ, ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤਾਂ ਜਿਹੜਾ ਵੀ ਇਹਨਾਂ ਨੇ ਕਨੈਕਟ ਕਰਨਾ ਚਾਹੀਦਾ, ਤਾਂ ਉਹਨਾਂ ਨੇ ਆਪਣੇ ਨੰਬਰ ਮੈਂਸ਼ਨ ਕਰਤੇ ਆ, ਜ਼ਰੂਰ ਉਹਨਾਂ ਨਾਲ ਫੋਨ ਤੇ ਕਾਲ ਤੇ ਗੱਲ ਕਰ ਸਕਦਾ, ਤਾਂ ਜੋ ਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਆ ਕੇ ਮਿਲੋ, ਤਾਂ ਜਿਹੜੇ ਫਰੋਡ ਕਰਦੇ ਨੇ ਉਹਨਾਂ ਤੋਂ ਬਚੋ। ਕੈਮਰਾ ਪਰਸਨ ਦੇ ਨਾਲ ਮੈਂ ਰਜੇਸ਼ ਕੁਮਾਰ, ਨਵੀਂ ਅਪਡੇਟ ਦੇਖਣ ਲਈ ਜੁੜੇ ਰਹੋ। ਧੰਨਵਾਦ।